ਦਰਬਾਰ ਸਾਹਿਬ ਨੂੰ ਕਈ ਲੋਕ ਵਿਸ਼ਨੂੰ ਦਾ ਮੰਦਰ ਸਾਬਤ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ। ਇਹ ਕਿਹਾ ਜਾਂਦਾ ਕਿ ਹਰਿਮੰਦਰ ਮਤਲਬ ਹਰੀ ਦਾ ਮੰਦਰ, ਯਾਨੀ ਕਿ ਵਿਸ਼ਨੂੰ ਦਾ ਮੰਦਰ। ਕਈ ਕਹਾਣੀਆਂ ਵੀ ਘੜੀਆਂ ਹੋਈਆਂ ਨੇ ਕਿ ਜਦੋਂ ਸਰੋਵਰ ਦੀ ਖੁਦਵਾਈ ਸ਼ੁਰੂ ਹੋ ਰਹੀ ਸੀ, ਉਦੋਂ ਵਿਸ਼ਨੂੰ ਤੇ ਹੋਰ ਦੇਵਤੇ ਇੱਥੇ ਪ੍ਰਗਟ ਹੋਏ ਤੇ ਗੁਰੂ ਅਰਜਨ ਸਾਹਿਬ ਨੂੰ ਕਿਹਾ ਕਿ ਸਾਡੇ ਨਾਮ ਦਾ ਇੱਥੇ ਮੰਦਰ ਬਣਾਓ। ਇਹ ਕਹਿੰਦੇ ਨੇ ਕਿ ਇੱਥੇ ਪਹਿਲਾਂ ਵਿਸ਼ਨੂੰ ਦੀਆਂ ਮੂਰਤੀਆਂ ਹੁੰਦੀਆਂ ਸੀ, ਸਿੱਖਾਂ ਨੇ ਇਸ ਸਥਾਨ ਤੇ ਕਬਜ਼ਾ ਕੀਤਾ ਹੋਇਆ ਹੈ। ਹੋਰ ਬੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਸਾਡੀ ਇਹ ਕੋਸ਼ਿਸ਼ ਆ ਇਸ ਗੱਲ ਦੇ ਤਰਕ ਨਾਲ ਜਵਾਬ ਸਭ ਨੂੰ ਪਤਾ ਹੋਣ। ਸਾਨੂੰ ਪਤਾ ਹੋਣਾ ਚਾਹੀਦਾ ਹੈ ਪੂਰਾ ਇਤਿਹਾਸ ਕਿ ਕਿੱਥੋਂ ਇਹ ਚਾਲਾਂ ਸ਼ੁਰੂ ਹੋਈਆਂ, ਕੀ ਇਹਦਾ ਜਵਾਬ ਹੈ, ਤਾਂ ਜੋ ਇਹ ਚੀਜ਼ ਨੂੰ ਇੱਥੇ ਹੀ ਠੱਲ ਪਾਈ ਜਾ ਸਕੇ। ਹੁਣ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚੀਜ਼ ਅਸੀਂ ਜਮਾ ਕਲੀਅਰ ਕਰ ਦਿੰਦੇ ਹਾਂ ਕਿ ਇਹ ਵੀਡੀਓ ਕਿਸੇ ਨੂੰ ਵੀ ਭੜਕਾਉਣ ਲਈ ਨਹੀਂ ਬਣਾਈ ਜਾ ਰਹੀ। ਇਸ ਵੀਡੀਓ 'ਚ ਅਸੀਂ ਹਿੰਦੂ ਦੇਵੀ ਦੇਵਤਿਆਂ ਦਾ ਜ਼ਿਕਰ ਕਰ ਰਹੇ ਹਾਂ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਇਹ ਵੀਡੀਓ ਹਿੰਦੂ ਧਰਮ ਦੇ ਖਿਲਾਫ ਆ, ਬਲਕਿ ਹਿੰਦੂ ਧਰਮ ਦੇ ਵੀਰ ਭੈਣ ਇਹ ਵੀਡੀਓ ਨੂੰ ਜ਼ਰੂਰ ਦੇਖਣ। ਲਾਸਟ 'ਚ ਤੁਹਾਨੂੰ ਤੁਹਾਡੇ ਧਰਮ ਨਾਲ ਜੁੜੀਆਂ ਵੀ ਕੁਛ ਇਹੋ ਜਿਹੀਆਂ ਗੱਲਾਂ ਦੱਸਾਂਗੇ ਜੋ ਹਿੰਦੂ ਧਰਮ 'ਚ ਬਹੁਤ ਮਿਲਾਵਟ ਕੀਤੀ ਗਈ ਆ। ਇੱਕ ਅਸੀਂ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਉਹਦਾ ਇੱਕ ਕਾਰਨ ਆ, ਕਈ ਸਾਡੇ ਵੀਰ ਭੈਣ ਹੁਣ ਇਹ ਵੀ ਕਹਿਣਗੇ ਕਿ ਇਹ ਬਹੁਤ ਘੱਟ ਲੋਕ ਨੇ ਜਿਹੜੇ ਇੱਦਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਜਾਂ ਇੱਦਾਂ ਦੀਆਂ ਨਫ਼ਰਤ ਭਰੀਆਂ ਪੋਸਟਾਂ ਸ਼ੇਅਰ ਕਰ ਰਹੇ ਨੇ। ਪਰ ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰਿਓ, ਹੋ ਸਕਦਾ ਅੱਜ ਇਹ ਪੰਜ ਸੌ ਹੋਣ ਜੋ ਦਰਬਾਰ ਸਾਹਿਬ ਨੂੰ ਕਹਿ ਰਹੇ ਨੇ ਕਿ ਵਿਸ਼ਨੂੰ ਦਾ ਮੰਦਰ ਆ, ਪਰ ਜੇ ਇਹ ਨਾ ਰੋਕੇ ਗਏ, ਪੰਜ ਸੌ ਤੋਂ ਕੱਲ੍ਹ ਨੂੰ ਇਹ ਪੰਜ ਹਜ਼ਾਰ ਹੋਣਗੇ ਤੇ ਕਿਸੇ ਟਾਈਮ ਤੇ ਪੰਜ ਲੱਖ ਹੋਣਗੇ। ਹੁਣ ਇੱਕ ਚੀਜ਼ ਸਮਝੋ ਕਿ ਤੁਸੀਂ ਜਿਹੜੇ ਘਰੇ ਰਹਿ ਰਹੇ ਹੋ, ਇਸ ਸਮੇਂ ਜਿਹੜੇ ਘਰੇ ਬੈਠੇ ਹੋ, ਉਹ ਤੁਹਾਡਾ ਘਰ ਆ, ਤੁਹਾਡੇ ਪੁਰਖਿਆਂ ਦਾ ਘਰ ਆ। ਉਹ ਉਹਨਾਂ ਨੇ ਆਪਦੀ ਮਿਹਨਤ ਨਾਲ ਉਹ ਘਰ ਬਣਾਏ ਨੇ। ਕੱਲ੍ਹ ਨੂੰ ਕੋਈ ਆ ਕੇ ਕਹੇ ਕਿ ਤੁਹਾਡਾ ਘਰ ਨਹੀਂ ਹੈ, ਇੱਥੋਂ ਨਿਕਲੋ, ਇਹ ਤਾਂ ਸਾਡਾ ਘਰ ਆ, ਤਾਂ ਤੁਹਾਨੂੰ ਕਿਵੇਂ ਲੱਗੂਗਾ? ਕਿ ਦਰਬਾਰ ਸਾਹਿਬ ਤੁਹਾਡਾ ਘਰ ਨਹੀਂ ਹੈ, ਤੁਹਾਡੇ ਗੁਰੂਆਂ ਦਾ ਘਰ ਨਹੀਂ ਹੈ? ਜੋ ਤਾਂ ਦਰਬਾਰ ਸਾਹਿਬ ਨੂੰ ਆਪਣਾ ਘਰ ਸਮਝਦਾ ਹੈ, ਆਪਣੇ ਗੁਰੂ ਦਾ ਘਰ ਸਮਝਦਾ ਹੈ, ਉਹ ਇਹ ਵੀਡੀਓ ਸ਼ੇਅਰ ਜ਼ਰੂਰ ਕਰੂਗਾ। ਜੋ ਨਹੀਂ ਸਮਝਦਾ ਉਹ ਨਾ ਕਰਿਓ। ਇਹ ਇਸ ਕਰਕੇ ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਵਿਊਜ਼ ਜਾਂ ਸ਼ੇਅਰ ਦੀ ਲੋੜ ਆ। ਇਹ ਵੀਡੀਓ ਬਣਾਈ ਜਾ ਰਹੀ ਆ ਅੱਜ ਲਈ ਤੇ ਅੱਜ ਤੋਂ ਸਦੀਆਂ ਬਾਅਦ ਲਈ, ਕਿਉਂਕਿ sikh ithas 'ਚ ਕਈ ਐਦਾਂ ਦੀਆਂ ਮਿਲਾਵਟੀ ਗੱਲਾਂ ਲਿਖੀਆਂ ਹੋਈਆਂ ਨੇ ਜੋ ਜੇ ਉਸੇ ਸਮੇਂ ਹੀ ਰੋਕ ਦਿੱਤੀਆਂ ਜਾਂਦੀਆਂ ਤਾਂ ਅੱਜ ਬਹੁਤ ਸਾਰੀਆਂ ਕਨਫਿਊਜ਼ਨਾਂ ਨਾ ਖੜੀਆਂ ਹੁੰਦੀਆਂ। ਆਪਣੇ ਕੋਲ ਇਹ ਤਾਕਤ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਆਪਾਂ ਆਪਣੀ ਆਵਾਜ਼ ਹਰ ਜਗ੍ਹਾ ਪਹੁੰਚਾ ਸਕਦੇ ਹਾਂ। ਤਾਂ ਆਪਣੀ ਆਪਣੀ ਤਾਕਤ ਨੂੰ ਸਮਝੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪੰਜਾਬ ਦੇ ਬੱਚੇ ਬੱਚੇ ਨੂੰ ਇਸ ਗੱਲ ਦਾ ਜਵਾਬ ਪਤਾ ਹੋਵੇ।
ਹਿੰਦੂ ਸਿੱਖ ਭਾਈਚਾਰਾ ਬਣਿਆ ਰਹੇ ਤੇ ਵਧੇ ਤੇ ਇੱਦਾਂ ਦੇ ਸ਼ਰਾਰਤੀ ਲੋਕਾਂ ਦੀਆਂ ਚਾਲਾਂ ਕਾਮਯਾਬ ਨਾ ਹੋ ਸਕਣ। ਹੁਣ ਜੇ ਇਹ ਗੱਲ ਕਹੀ ਜਾ ਰਹੀ ਆ ਤਾਂ ਇਹਦੇ ਪਿੱਛੇ ਇੱਕ ਦੋ ਗੱਲਾਂ ਨੇ ਜਿਹਨੂੰ ਆਧਾਰ ਬਣਾ ਕੇ ਇਹ ਗੱਲ ਕਹੀ ਜਾ ਰਹੀ ਆ। ਇੱਕ ਤਾਂ ਇਸ ਸਥਾਨ ਦਾ ਨਾਮ ਹਰਿਮੰਦਰ, ਇਹ ਕਿਹਾ ਜਾਂਦਾ ਕਿ ਇਹ ਹਰੀ ਦਾ ਮੰਦਰ ਆ ਜੀ, ਹਰੀ ਮਤਲਬ ਵਿਸ਼ਨੂੰ, ਕਿ ਇਹ ਵਿਸ਼ਨੂੰ ਦਾ ਮੰਦਰ ਆ। ਦੂਸਰਾ, ਇਤਿਹਾਸ 'ਚ ਕੁਝ ਐਦਾਂ ਦਾ ਲਿਖਿਆ ਹੋਇਆ ਹੈ ਜਿਸ ਨੂੰ ਆਧਾਰ ਬਣਾ ਕੇ ਕਿਹਾ ਜਾਂਦਾ ਹੈ ਕਿ ਆਹ ਦੇਖੋ ਜੀ, ਸਰੋਵਰ ਦੀ ਖੁਦਵਾਈ ਵੇਲੇ ਐਦਾਂ ਹੋਇਆ ਸੀ। ਹੁਣ ਉਹ ਇਤਿਹਾਸ 'ਚ ਕੀ ਲਿਖਿਆ ਹੋਇਆ ਹੈ, ਕਦੋਂ ਲਿਖਿਆ ਹੈ, ਕਿਹਨੇ ਲਿਖਿਆ ਹੈ, ਕਿਉਂ ਲਿਖਿਆ ਹੈ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਦੱਸਾਂਗੇ। ਇਹ ਜੋ ਨਾਮ ਹੈ ਹਰਿਮੰਦਰ, ਇਹਦਾ ਕੀ ਇਤਿਹਾਸ ਹੈ, ਇਹਦਾ ਕੀ ਮਤਲਬ ਹੈ, ਕਿਸ ਗੁਰੂ ਸਾਹਿਬਾਨ ਨੇ ਇਸ ਸਥਾਨ ਦਾ ਨਾਮ ਹਰਿਮੰਦਰ ਰੱਖਿਆ, ਰੱਖਿਆ ਹੈ ਵੀ ਜਾਂ ਨਹੀਂ ਰੱਖਿਆ? ਹੁਣ ਇਹ ਸਾਰੇ ਜਵਾਬ ਆਪਾਂ ਕਿਸੇ ਵੀ ਇਤਿਹਾਸਿਕ ਕਿਤਾਬ 'ਚੋਂ ਨਹੀਂ ਲੱਭਣੇ। ਇਹਦੇ ਜਵਾਬ ਇੱਕੋ ਹੀ ਸ਼ਕਤੀ ਤੋਂ ਆਪਾਂ ਲੱਭਣੇ ਆ, ਉਹ ਹੈ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਾਡੇ ਲਈ ਕੁਝ ਵੀ ਨਹੀਂ ਹੈ। ਹੁਣ ਗੁਰੂ ਗ੍ਰੰਥ ਸਾਹਿਬ 'ਚ ਜੇ ਦੇਖੀਏ ਤਾਂ ਹਰਿਮੰਦਰ ਸ਼ਬਦ ਤੇਈ ਵਾਰ ਆਉਂਦਾ ਹੈ। ਸਭ ਤੋਂ ਪਹਿਲਾਂ ਇਹ ਸ਼ਬਦ ਵਰਤਿਆ ਗੁਰੂ ਨਾਨਕ ਸਾਹਿਬ ਨੇ, ਪੰਜ ਵਾਰ ਉਹਨਾਂ ਨੇ ਇਹ ਸ਼ਬਦ ਵਰਤਿਆ ਆਪਣੀ gurbani 'ਚ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਲਗਭਗ ਪੰਦਰਾਂ ਵਾਰ ਇਹ ਸ਼ਬਦ ਵਰਤਿਆ। ਤੇ ਜਿਸ ਗੁਰੂ ਸਾਹਿਬਾਨ ਨੇ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਇਸ ਅਸਥਾਨ ਦੀ ਉਸਾਰੀ ਕਰਵਾਈ, ਗੁਰੂ ਅਰਜਨ ਸਾਹਿਬ, ਉਹਨਾਂ ਨੇ ਸਿਰਫ ਤਿੰਨ ਵਾਰ ਗੁਰੂ ਗ੍ਰੰਥ ਸਾਹਿਬ 'ਚ ਆਪਣੀ ਬਾਣੀ 'ਚ ਹਰਿਮੰਦਰ ਸ਼ਬਦ ਵਰਤਿਆ ਹੈ। ਇੱਕ ਗੱਲ ਜਾਣ ਕੇ ਤੁਹਾਨੂੰ ਹੈਰਾਨੀ ਹੋਏਗੀ ਕਿ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬਾਨਾਂ ਨੇ ਜਿੰਨੀ ਵਾਰ ਵੀ ਹਰਿਮੰਦਰ ਸ਼ਬਦ ਵਰਤਿਆ, ਇੱਕ ਵਾਰ ਵੀ ਹਰਿਮੰਦਰ ਸ਼ਬਦ ਕਿਸੇ ਵੀ ਧਾਰਮਿਕ ਸਥਾਨ ਜਾਂ ਕਿਸੇ ਵੀ ਇਮਾਰਤ ਲਈ ਨਹੀਂ ਵਰਤਿਆ ਗਿਆ। ਹਰਿਮੰਦਰ ਸ਼ਬਦ ਇਸ ਪਵਿੱਤਰ ਸਥਾਨ ਲਈ ਵਰਤਿਆ ਹੀ ਨਹੀਂ ਗਿਆ। ਤੇ ਕਈ ਇਤਿਹਾਸਕ ਸਰੋਤਾਂ ਤੋਂ ਇਹ ਪਤਾ ਚੱਲਦਾ ਹੈ ਕਿ ਗੁਰੂ ਕਾਲ 'ਚ ਇਸ ਅਸਥਾਨ ਨੂੰ ਹਰਿਮੰਦਰ ਸਾਹਿਬ ਕਿਹਾ ਹੀ ਨਹੀਂ ਜਾਂਦਾ ਸੀ। ਫਿਰ ਕੀ ਕਿਹਾ ਜਾਂਦਾ ਸੀ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਸਭ ਤੋਂ ਪਹਿਲਾਂ ਇਹ ਦੇਖ ਲੈਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ 'ਚ ਹਰਿਮੰਦਰ ਸ਼ਬਦ ਜਦੋਂ ਵੀ ਵਰਤਿਆ ਗਿਆ ਹੈ, ਉਹਦਾ ਕੀ ਮਤਲਬ ਦੱਸਿਆ ਹੈ ਗੁਰੂ ਸਾਹਿਬਾਨਾਂ ਨੇ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਸ਼ਬਦ ਵਰਤਿਆ। ਆਪਣੀ ਬਾਣੀ 'ਚ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਹਰਿਮੰਦਰ ਸੋਈ ਆਖੀਐ ਜਿੱਥੇ ਹਰ ਜਾਤਾ, ਕਿ ਹਰਿਮੰਦਰ ਉਹਨੂੰ ਕਹਿੰਦੇ ਨੇ ਜਿੱਥੇ ਪਰਮਾਤਮਾ ਦਾ ਨਿਵਾਸ ਹੋਵੇ। ਮਾਨਸ ਦੇਹ ਗੁਰਬਚਨੀ ਪਾਇਆ ਸਭ ਆਤਮ ਰਾਮ ਪਛਾਤਾ, ਕਿ ਉਹੀ ਮਨੁੱਖੀ ਸਰੀਰ ਅਸਲ ਹਰਿਮੰਦਰ ਹੈ ਜਿਸ ਦੇ ਅੰਦਰ ਰੱਬ ਨੂੰ ਪਛਾਣਿਆ ਜਾ ਸਕੇ। ਉਹਨਾਂ ਨੇ ਮਨੁੱਖੀ ਸਰੀਰ ਨੂੰ ਹਰਿਮੰਦਰ ਕਿਹਾ ਹੈ। ਇਸ ਤੋਂ ਹੋਰ ਅੱਗੇ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਬਾਹਰ ਮੂਲ ਨਾ ਖੋਜੀਐ ਕਰ ਮਾਹੇ ਬਿਧਾਤਾ, ਕਿ ਬਾਹਰ ਲੱਭਣ ਦੀ ਤੁਹਾਨੂੰ ਲੋੜ ਨਹੀਂ ਹੈ, ਉਹ ਤਾਂ ਤੁਹਾਡੇ ਅੰਦਰ ਹੀ ਵਸਦਾ ਹੈ। ਇੱਥੋਂ ਜਮਾਂ ਹੀ ਕਲੀਅਰ ਕਰ ਦਿੰਦੇ ਨੇ ਉਹ ਕਿ ਹਰਿਮੰਦਰ ਤੁਹਾਡੇ ਅੰਦਰ ਹੀ ਆ, ਤੁਹਾਨੂੰ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਗ ਨੰਬਰ ਨੌ ਸੌ ਤਰਵੰਜਾ ਤੇ ਇਹ ਬਾਣੀ ਦਰਜ ਆ। ਹੁਣ ਇੱਕ ਕਿਸੇ ਵਿਦਵਾਨ ਦਾ ਮੈਂ ਆਰਟੀਕਲ ਪੜ੍ਹ ਰਿਹਾ ਸੀ, ਉਹਨੇ ਬਹੁਤ ਸੋਹਣਾ ਇਹਨੂੰ ਐਕਸਪਲੇਨ ਕੀਤਾ ਹੈ ਸ਼ਬਦ ਨੂੰ। ਹੁਣ ਹਰਿਮੰਦਰ ਸ਼ਬਦ ਦੇ ਜੇ ਤੁਸੀਂ ਲਗਾ ਮਾਤਰਾ ਸਾਰੀਆਂ ਤੋੜ ਕੇ ਦੇਖ ਲਓ, ਇਹਨੂੰ ਬਿਲਕੁਲ ਸਰਲ ਕਰ ਦਿਓ, ਤਾਂ ਹਰ ਯਾਨੀ ਕਿ ਹਾਹਾ ਰਾਰਾ, ਮੰਦਰ ਦਾ ਬਣ ਜਾਊਗਾ ਮੰਮਾ ਨੰਨਾ ਆੜਾ ਨੰਨਾ ਦੱਦਾ ਰਾਰਾ। ਇਹਨੂੰ ਪੜ੍ਹ ਕੇ ਜੇ ਆਪਾਂ ਦੇਖੀਏ, ਉਹ ਬਣਦਾ ਹੈ ਹਰ ਮਨ ਅੰਦਰ। ਇਹੀ ਤਾਂ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਹਰ ਮਨ ਦੇ ਅੰਦਰ ਹੀ ਪਰਮਾਤਮਾ ਵਸਦਾ ਹੈ। ਹਰਿਮੰਦਰ ਮਤਲਬ ਕਿ ਹਰ ਮਨ ਅੰਦਰ। ਗੁਰੂ ਅਮਰਦਾਸ ਜੀ ਨੇ ਇਹਨੂੰ ਹੋਰ ਵੀ ਸੌਖੀ ਭਾਸ਼ਾ ਸਮਝਾ ਦਿੱਤਾ ਹੈ। ਬਾਣੀ ਹੈ ਗੁਰੂ ਅਮਰਦਾਸ ਜੀ ਦੀ, ਕਾਇਆ ਹਰਮੰਦਰ ਹਰ ਆਪ ਸਵਾਰੇ। ਗੁਰੂ ਗ੍ਰੰਥ ਸਾਹਿਬ ਦੇ ਇੱਕ ਹਜ਼ਾਰ ਉਨਾਹਠ ਅੰਗ ਤੇ ਇਹ ਬਾਣੀ ਦਰਜ ਆ। ਇਹਦੇ 'ਚ ਹੁਣ ਕਿੰਨਾ ਸੌਖਾ ਦੱਸ ਦਿੱਤਾ ਹੈ। ਕਾਇਆ, ਕਾਇਆ ਦਾ ਮਤਲਬ ਮਨੁੱਖ ਦਾ ਸਰੀਰ। ਕਾਇਆ ਹਰਮੰਦਰ, ਕਿ ਹਰਮੰਦਰ ਇਹ ਸਰੀਰ ਹੀ ਹਰਮੰਦਰ ਹੈ। ਗਿਆਨ ਰਤਨ ਪ੍ਰਗਟ ਹੋਏ, ਕਿ ਗੁਰੂ ਦੇ ਗਿਆਨ ਨਾਲ ਹੀ ਇਹ ਪ੍ਰਗਟ ਹੋ ਸਕਦਾ ਹੈ। ਜਿਹਨੂੰ ਗੁਰੂ ਦਾ ਗਿਆਨ ਨਹੀਂ ਹੈ, ਉਹ ਇਹ ਹਰਮੰਦਰ ਨੂੰ ਦੇਖ ਹੀ ਨਹੀਂ ਸਕਦਾ ਆਪਣੇ ਅੰਦਰ ਤੇ ਹਰਮੰਦਰ ਨੂੰ। ਅੱਗੇ ਗੁਰੂ ਅਮਰਦਾਸ ਜੀ ਆਪਣੀ ਬਾਣੀ 'ਚ ਲਿਖਦੇ ਨੇ, ਹਰਮੰਦਰ ਇਹ ਜਗਤ ਹੈ, ਗੁਰ ਬਿਨ ਘੋਰ ਅੰਧਾਰ। ਉਹ ਸਰੀਰ ਤੱਕ ਸੀਮਿਤ ਨਹੀਂ ਰੱਖਦੇ, ਉਹ ਕਹਿੰਦੇ ਨੇ ਇਹ ਪੂਰਾ ਜਗਤ ਹਰਮੰਦਰ ਹੈ, ਇਹ ਪੂਰੀ ਦੁਨੀਆ ਹਰਮੰਦਰ ਹੈ ਤੇ ਗੁਰੂ ਤੋਂ ਬਿਨਾਂ ਸਭ ਪਾਸੇ ਅੰਧੇਰਾ ਹੀ ਦਿਖੇਗਾ। ਸਿਰਫ ਗੁਰੂ ਦੇ ਗਿਆਨ ਨਾਲ ਹੀ ਇਹ ਹਰਮੰਦਰ ਦੇਖਿਆ ਜਾ ਸਕਦਾ ਹੈ, ਅੰਦਰ ਵਾਲਾ ਵੀ ਤੇ ਬਾਹਰ ਵਾਲਾ ਵੀ। ਹੁਣ ਇੱਥੇ ਇੱਕ ਚੀਜ਼ ਸਮਝਣ ਦੀ ਲੋੜ ਆ ਕਿ ਨਾ ਤਾਂ ਗੁਰੂ ਨਾਨਕ ਸਾਹਿਬ ਵੇਲੇ ਦਰਬਾਰ ਸਾਹਿਬ ਦਾ ਇਹ ਪਵਿੱਤਰ ਸਥਾਨ ਮੌਜੂਦ ਸੀ ਔਰ ਨਾ ਹੀ ਗੁਰੂ ਅਮਰਦਾਸ ਜੀ ਤੱਕ ਇਹ ਮੌਜੂਦ ਸੀ। ਗੁਰੂ ਅਮਰਦਾਸ ਜੀ ਨੇ ਤਾਲ ਦੀ ਖੁਦਵਾਈ ਜ਼ਰੂਰ ਕਰਵਾਈ ਸੀ, ਪਰ ਜੋ ਦਰਬਾਰ ਸਾਹਿਬ ਦੀ ਉਸਾਰੀ ਸ਼ੁਰੂ ਕਰਵਾਈ, ਉਹ ਤਾਂ ਗੁਰੂ ਅਰਜਨ ਸਾਹਿਬ ਨੇ ਕਰਵਾਈ ਸੀ। ਹੁਣ ਇਹ ਗੱਲ ਤਾਂ ਕਿਸੇ ਵੀ ਇਤਿਹਾਸਕਾਰ ਨੇ ਵੀ ਨਹੀਂ ਲਿਖੀ ਕਿ ਇਸ ਸਥਾਨ ਦਾ ਨਾਮ ਗੁਰੂ ਨਾਨਕ ਸਾਹਿਬ ਨੇ ਰੱਖਿਆ ਜਾਂ ਗੁਰੂ ਅਮਰਦਾਸ ਜੀ ਨੇ ਰੱਖਿਆ ਜਾਂ ਗੁਰੂ ਰਾਮਦਾਸ ਜੀ ਨੇ ਰੱਖਿਆ। ਇਹੀ ਸਮਝਦੇ ਹਾਂ ਅਸੀਂ ਕਿ ਗੁਰੂ ਅਰਜਨ ਸਾਹਿਬ ਨੇ ਇਹ ਨਾਮ ਰੱਖਿਆ। ਗੁਰੂ ਅਰਜਨ ਸਾਹਿਬ ਨੇ ਆਪਣੀ ਲਿਖੀ ਪਵਿੱਤਰ ਬਾਣੀ 'ਚ ਸਿਰਫ ਤਿੰਨ ਵਾਰ ਹਰਮੰਦਰ ਸ਼ਬਦ ਦਾ ਜ਼ਿਕਰ ਕੀਤਾ ਹੈ। ਹੁਣ ਗੁਰੂ ਅਰਜਨ ਸਾਹਿਬ ਕੀ ਲਿਖਦੇ ਨੇ ਆਪਣੀ ਪਵਿੱਤਰ ਬਾਣੀ 'ਚ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ ਰਾਮ। ਹੁਣ ਇਹ ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਜੋ ਹਰਮੰਦਰ ਸ਼ਬਦ ਵਰਤਿਆ ਗਿਆ ਹੈ, ਉਹ ਉਹ ਪਵਿੱਤਰ ਅਸਥਾਨ ਦੇ ਲਈ ਵਰਤਿਆ ਹੈ, ਕਿਉਂਕਿ ਗੁਰੂ ਅਰਜਨ ਸਾਹਿਬ ਨੇ ਉਸਾਰੀ ਕਰਵਾਈ। ਜਦੋਂ ਅਸੀਂ ਇਸ ਪਵਿੱਤਰ ਬਾਣੀ ਦੇ ਇਸ ਸ਼ਬਦ ਦੇ ਅਰਥ ਜਾਣਨੇ ਚਾਹੇ ਤਾਂ ਸਾਨੂੰ ਇਹ ਮਿਲੇ, ਹਰ ਜਪੇ ਹਰਮੰਦਰ ਸਾਜਿਆ, ਯਾਨੀ ਕਿ ਇਹ ਸਰੀਰ ਪਰਮਾਤਮਾ ਦੇ ਨਾਮ ਜਪਣ ਲਈ ਬਣਾਇਆ ਗਿਆ ਹੈ। ਸੰਤ ਭਗਤ ਗੁਣ ਗਾਵੇ ਰਾਮ, ਕਿ ਜੋ ਸੰਤ ਭਗਤ ਲੋਕ ਨੇ ਉਹ ਇਸ ਹਰਮੰਦਰ ਦੇ ਅੰਦਰ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਨੇ। ਹੁਣ ਕਈ ਇਹ ਕਹਿ ਸਕਦੇ ਨੇ ਕਿ ਗੁਰੂ ਅਰਜਨ ਸਾਹਿਬ ਨੇ ਜੋ ਆਪਣੀ ਬਾਣੀ 'ਚ ਹਰਮੰਦਰ ਸ਼ਬਦ ਵਰਤਿਆ ਹੈ, ਉਹ ਇਸੇ ਹੀ ਸਥਾਨ ਲਈ ਵਰਤਿਆ ਹੈ। ਉਹਨਾਂ ਨੇ ਹੀ ਨਾਮ ਦਿੱਤਾ ਸੀ ਇਸ ਸਥਾਨ ਨੂੰ ਹਰਿਮੰਦਰ ਸਾਹਿਬ। ਗੁਰੂ ਗ੍ਰੰਥ ਸਾਹਿਬ 'ਚ ਇਸ ਵਿਸ਼ੇ ਤੇ ਕੀ ਲਿਖਿਆ ਗਿਆ ਹੈ ਕਿ ਕਿਸੇ ਇੱਕ ਸਥਾਨ ਨੂੰ ਪਰਮਾਤਮਾ ਦਾ ਘਰ ਕਹਿਣਾ ਕਿ ਇੱਥੇ ਪਰਮਾਤਮਾ ਦਾ ਵਾਸਾ ਹੈ, ਇਸ ਬਾਰੇ ਕੀ ਲਿਖਿਆ ਗਿਆ ਹੈ ਗੁਰੂ ਗ੍ਰੰਥ ਸਾਹਿਬ 'ਚ, ਇੱਥੋਂ ਬਿਲਕੁਲ ਸਾਫ਼ ਹੋ ਜਾਏਗਾ ਆਪਾਂ ਨੂੰ। ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ ਤੇਰਾਂ ਸੌ ਉਣੰਜਾ ਤੇ ਦਰਜ ਪਵਿੱਤਰ ਬਾਣੀ ਚੋਂ ਤੁਸੀਂ ਪੜ੍ਹ ਸਕਦੇ ਹੋ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ। ਕਿ ਹਿੰਦੂ ਇਹ ਸਮਝਦੇ ਨੇ ਕਿ ਦੱਖਣ 'ਚ ਰੱਬ ਵਸਦਾ ਹੈ ਤੇ ਮੁਸਲਮਾਨ ਇਹ ਸਮਝਦੇ ਨੇ ਕਿ ਪੱਛਮ 'ਚ ਰੱਬ ਵਸਦਾ ਹੈ। ਦਿਲ ਮੈਂ ਖੋਜ ਦਿਲੈ ਦਿਲ ਖੋਜੈ, ਇਹੀ ਠੌਰ ਮੁਕਾਮਾ। ਕਿ ਆਪਣੇ ਦਿਲ 'ਚ ਹੀ ਰੱਬ ਨੂੰ ਖੋਜੋ, ਇੱਥੇ ਹੀ ਉਹਦਾ ਘਰ ਹੈ ਤੇ ਇਹੀ ਉਹਦਾ ਅਸਲੀ ਮੁਕਾਮ ਹੈ। ਇਹੀ ਤਾਂ ਗੁਰੂ ਸਾਹਿਬਾਨਾਂ ਨੇ ਹਰਿਮੰਦਰ ਸ਼ਬਦ ਲਈ ਵਰਤਿਆ ਹੈ ਕਿ ਹਰਿਮੰਦਰ ਤੁਹਾਡੇ ਅੰਦਰ ਵੀ ਹਰਿਮੰਦਰ ਹੈ, ਤੁਹਾਡਾ ਸਰੀਰ ਹੀ ਹਰਿਮੰਦਰ ਹੈ, ਇਹ ਪੂਰਾ ਜਗਤ ਹਰਿਮੰਦਰ ਹੈ। ਇਹੀ ਤਾਂ ਸਿੱਖ ਧਰਮ ਪਰਮਾਤਮਾ ਬਾਰੇ ਸੋਚਦਾ ਹੈ ਕਿ ਪਰਮਾਤਮਾ ਹਰ ਕਣ ਕਣ 'ਚ ਪਰਮਾਤਮਾ ਦਾ ਵਾਸਾ ਹੈ, ਪਰਮਾਤਮਾ ਦਾ ਘਰ। ਫਿਰ ਕਿਸੇ ਇੱਕ ਅਸਥਾਨ ਲਈ ਗੁਰੂ ਸਾਹਿਬਾਨ ਲਿਖ ਸਕਦੇ ਨੇ ਜਾਂ ਨਹੀਂ ਲਿਖ ਸਕਦੇ, ਇਹ ਤੁਸੀਂ ਆਪ ਸੋਚ ਸਕਦੇ ਹੋ। ਹੁਣ ਇੱਕ ਚੀਜ਼ ਤਾਂ ਇੱਥੋਂ ਕਲੀਅਰ ਹੋ ਗਈ ਕਿ ਗੁਰੂ ਨਾਨਕ ਸਾਹਿਬ ਨੇ, ਗੁਰੂ ਅਮਰਦਾਸ ਜੀ ਨੇ ਤੇ ਗੁਰੂ ਅਰਜਨ ਸਾਹਿਬ ਨੇ ਆਪਣੀ ਪਵਿੱਤਰ ਬਾਣੀ 'ਚ ਹਰਿਮੰਦਰ ਸ਼ਬਦ ਇਹ ਧਾਰਮਿਕ ਸਥਾਨ ਜਾਂ ਕਿਸੇ ਵੀ ਹੋਰ ਧਾਰਮਿਕ ਸਥਾਨ ਲਈ ਨਹੀਂ ਵਰਤਿਆ ਹੈ। ਹੁਣ ਜੇ ਅਸੀਂ ਇਹ ਕਹਿ ਰਹੇ ਹਾਂ ਤਾਂ ਬਿਲਕੁਲ ਮਤਲਬ ਇਹ ਨਹੀਂ ਹੈ ਕਿ ਦਰਬਾਰ ਸਾਹਿਬ ਦੀ ਗੁਰੂ ਸਾਹਿਬਾਨਾਂ ਵੇਲੇ ਕੋਈ ਅਹਿਮੀਅਤ ਨਹੀਂ ਸੀ। ਬਹੁਤ ਜ਼ਿਆਦਾ ਅਹਿਮੀਅਤ ਸੀ ਦਰਬਾਰ ਸਾਹਿਬ ਦੀ। ਸਿੱਖਾਂ ਦਾ ਪਹਿਲਾ ਕੇਂਦਰੀ ਸਥਾਨ ਸੀ ਇਹ। ਇਸੇ ਹੀ ਸਥਾਨ ਤੇ ਆਦਿ ਗ੍ਰੰਥ ਸਾਹਿਬ ਦੀ ਰਚਨਾ ਹੋਈ ਜੋ ਸਾਡੇ ਗੁਰੂ ਸਾਹਿਬਾਨ ਦੇ ਸਮੇਂ ਬਹੁਤ ਜ਼ਿਆਦਾ ਅਹਿਮੀਅਤ ਸੀ ਇਸ ਸਥਾਨ ਦੀ। ਹੁਣ ਜੇ ਗੁਰੂ ਗ੍ਰੰਥ ਸਾਹਿਬ 'ਚ ਹਰਿਮੰਦਰ ਸ਼ਬਦ ਇਸ ਸਥਾਨ ਲਈ ਨਹੀਂ ਵਰਤਿਆ ਗਿਆ ਤਾਂ ਗੁਰੂ ਸਾਹਿਬਾਨਾਂ ਦੇ ਸਮਿਆਂ 'ਚ ਇਸ ਪਵਿੱਤਰ ਸਥਾਨ ਨੂੰ ਕੀ ਕਿਹਾ ਜਾਂਦਾ ਸੀ? ਕਈ ਇਤਿਹਾਸਿਕ ਸਰੋਤਾਂ ਦੇ ਮੁਤਾਬਿਕ ਇਸ ਪਵਿੱਤਰ ਸਥਾਨ ਨੂੰ ਗੁਰੂ ਕਾਲ 'ਚ ਹਰਿਮੰਦਰ ਸਾਹਿਬ ਨਹੀਂ, ਦਰਬਾਰ ਸਾਹਿਬ ਕਿਹਾ ਜਾਂਦਾ ਸੀ। ਹੁਣ ਇੱਕ ਚੀਜ਼ ਤੁਸੀਂ ਨੋਟ ਕਰਿਓ ਕਿ ਜਦੋਂ ਵੀ ਆਪਾਂ ਕਦੇ ਅੰਮ੍ਰਿਤਸਰ ਜਾਣਾ ਹੁੰਦਾ ਹੈ ਮੱਥਾ ਟੇਕਣ, ਆਪਾਂ ਕੀ ਕਹਿੰਦੇ ਹਾਂ? ਆਪਾਂ ਇਹ ਕਹਿੰਦੇ ਹਾਂ ਨਾ ਕਿ ਦਰਬਾਰ ਸਾਹਿਬ ਜਾਣਾ ਮੱਥਾ ਟੇਕਣ। ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਲੋਕ ਇਹੀ ਕਹਿੰਦੇ ਹੋਣਗੇ। ਇਹ ਜੋ ਗੱਲਾਂ ਹੁੰਦੀਆਂ ਨੇ ਇਹ ਪੀੜ੍ਹੀ ਦਰ ਪੀੜ੍ਹੀ ਆਪਣੇ ਨਾਲ ਹੀ ਰਹਿੰਦੀਆਂ ਨੇ, ਆਪਣੇ ਅੰਦਰ ਹੀ ਵਸ ਜਾਂਦੀਆਂ ਨੇ। ਇਤਿਹਾਸ ਦਾ ਚਾਹੇ ਆਪਾਂ ਨੂੰ ਪਤਾ ਹੋਵੇ ਚਾਹੇ ਨਹੀਂ ਪਤਾ ਹੋਵੇ, ਪਰ ਜੋ ਅਸਲੀ ਚੀਜ਼ਾਂ ਹੁੰਦੀਆਂ ਨੇ ਉਹ ਆਪਣੇ ਅੰਦਰ ਵਸੀਆਂ ਹੁੰਦੀਆਂ ਨੇ। ਜਿਵੇਂ ਹੁਣ ਇੱਕ ਸ਼ਬਦ ਤੁਸੀਂ ਬਹੁਤ ਵਰਤਦੇ ਹੋਵੋਗੇ, ਸੱਚੇ ਪਾਤਸ਼ਾਹ। ਆਪਾਂ ਬਹੁਤ ਗੱਲਾਂ ਤੇ ਇਹ ਕਹਿੰਦੇ ਹਾਂ ਕਿ ਹੇ ਸੱਚੇ ਪਾਤਸ਼ਾਹ। ਹੁਣ ਸੱਚੇ ਪਾਤਸ਼ਾਹ ਦਾ ਮਤਲਬ ਕੀ ਹੈ? ਕਿਸ ਨੂੰ ਕਹਿੰਦੇ ਸੀ ਸੱਚਾ ਪਾਤਸ਼ਾਹ?
ਜੋ ਮੁਗਲ ਬਾਦਸ਼ਾਹ ਹੁੰਦੇ ਸੀ, ਉਹਨਾਂ ਨੂੰ ਉਹਨਾਂ ਦੀ ਪ੍ਰਜਾ ਪਾਤਸ਼ਾਹ ਕਹਿੰਦੀ ਸੀ। ਪਰ ਜਦੋਂ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਤੇ ਅਕਾਲ ਤਖਤ ਦੀ ਸਿਰਜਣਾ ਕੀਤੀ, ਜਿਹਨੂੰ ਉਦੋਂ ਅਕਾਲ ਬੁੰਗਾ ਕਹਿੰਦੇ ਸੀ, ਮੁਗਲਾਂ ਦੇ ਤਖਤ ਦੇ ਬਰਾਬਰ ਜਦੋਂ ਇੱਕ ਤਖਤ ਦੀ ਸਿਰਜਣਾ ਕੀਤੀ, ਉਸ ਤਖਤ ਤੇ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਸਿੱਖਾਂ ਦੇ ਮਸਲਿਆਂ ਦੇ ਫੈਸਲੇ ਕਰਦੇ ਸੀ। ਫਿਰ ਉਦੋਂ ਪਹਿਲੀ ਵਾਰ ਸਿੱਖ ਸੰਗਤ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਸੱਚਾ ਪਾਤਸ਼ਾਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੋਊਗਾ ਮੁਗਲਾਂ ਦਾ ਪਾਤਸ਼ਾਹ, ਸਾਡਾ ਤਾਂ ਸੱਚਾ ਪਾਤਸ਼ਾਹ ਇਹੀ ਆ। ਉਸ ਤੋਂ ਬਾਅਦ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੂੰ ਸੱਚਾ ਪਾਤਸ਼ਾਹ ਹੀ ਕਹਿੰਦੀ ਸੀ ਪਿਆਰ ਨਾਲ ਸੰਗਤ। ਹੁਣ ਪਾਤਸ਼ਾਹ ਯਾਨੀ ਕਿ ਬਾਦਸ਼ਾਹ, ਆਪਾਂ ਵੀ ਕਹਿੰਦੇ ਆ ਨਾ ਕਿ ਬਾਦਸ਼ਾਹਾਂ ਦੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਸਾਹਿਬਾਨਾਂ ਦਾ ਦਰਜਾ ਕਿਸੇ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਦੇਖਦੀ ਸੀ ਸੰਗਤ ਉਹਨਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਵੀ ਦੇਖੋ ਕਲਗੀ ਸਜਾਉਂਦੇ ਸੀ, ਬਾਜ ਰੱਖਦੇ ਸੀ, ਘੋੜਾ ਰੱਖਦੇ ਸੀ, ਤਖਤ ਤੇ ਵਿਰਾਜਮਾਨ ਹੁੰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਵੀ ਕਲਗੀ ਸਜਾਉਂਦੇ ਸੀ, ਇੱਕ ਤਖਤ ਤੇ ਵਿਰਾਜਮਾਨ ਹੁੰਦੇ ਸੀ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨਦੇ ਸੀ। ਗੁਰੂ ਸਾਹਿਬਾਨਾਂ ਦਾ ਦਰਬਾਰ ਸਜਦਾ ਸੀ ਉੱਥੇ। ਫਿਰ ਸੰਗਤ ਦਰਬਾਰ ਸਾਹਿਬ ਕਹਿੰਦੀ ਹੁੰਦੀ ਸੀ ਉਦੋਂ। ਹੁਣ ਅਸੀਂ ਆ ਜਾਂਦੇ ਹਾਂ ਉਸ ਗੱਲ ਤੇ ਜਿੱਥੋਂ ਇਹ ਪੂਰੀ ਗਲਤਫਹਿਮੀ ਸ਼ੁਰੂ ਹੋਈ। ਉਹ ਕਿਤਾਬ ਜਿਸ 'ਚ ਇਹ ਗਲਤ ਮਲਤ ਇਤਿਹਾਸ ਲਿਖਿਆ ਗਿਆ। ਇਸ ਕਿਤਾਬ 'ਚ ਇਹੋ ਜਿਹਾ ਕੀ ਲਿਖਿਆ ਗਿਆ ਸੀ, ਕਦੋਂ ਇਹ ਕਿਤਾਬ ਲਿਖੀ ਸੀ, ਕਿਸ ਨੇ ਇਹ ਕਿਤਾਬ ਲਿਖੀ ਸੀ, ਫਿਰ ਕੀ ਹੋਇਆ ਇਸ ਕਿਤਾਬ ਦੇ ਨਾਲ। ਇਹ ਕਿਤਾਬ ਦਾ ਨਾਮ ਹੈ Gurbilas patshahi ਛੇਵੀਂ। ਸਤਾਰਾਂ ਸੌ ਅਠਾਰਾਂ 'ਚ ਇਹ ਕਿਤਾਬ ਲਿਖੀ ਗਈ ਆ। ਲਿਖਾਰੀ ਪਤਾ ਨਹੀਂ ਹੈ ਇਸ ਕਿਤਾਬ ਦਾ ਕੌਣ ਹੈ। ਤੁਸੀਂ ਸੋਚ ਕੇ ਦੇਖੋ, ਜਿਹਨੇ ਕਿਤਾਬ ਲਿਖੀ ਆ, ਪੁਰਾਣੀਆਂ ਤੋਂ ਪੁਰਾਣੀਆਂ ਲਿਖਤਾਂ ਪਈਆਂ, ਹਜ਼ਾਰਾਂ ਸਾਲ ਪੁਰਾਣੀਆਂ, ਲਿਖਾਰੀ ਦਾ ਨਾਮ ਤਾਂ ਪਤਾ ਹੁੰਦਾ ਨਾ ਕਿ ਕਿਸ ਨੇ ਲਿਖੀ ਆ। ਇਸ ਕਿਤਾਬ ਦੇ ਲਿਖਾਰੀ ਦਾ ਨਾਮ ਹੀ ਨਹੀਂ ਪਤਾ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਦਸ ਸਾਲ ਬਾਅਦ ਇਹ ਕਿਤਾਬ ਲਿਖੀ ਗਈ, ਯਾਨੀ ਕਿ ਗੁਰੂ ਕਾਲ 'ਚ ਇਹੋ ਜਿਹੀਆਂ ਕੋਈ ਗੱਲਾਂ ਨਿਕਲ ਕੇ ਸਾਹਮਣੇ ਨਹੀਂ ਆਈਆਂ। ਇਸ ਕਿਤਾਬ 'ਚ ਲਿਖਿਆ ਗਿਆ ਹੈ ਕਿ ਜਦੋਂ ਸਰੋਵਰ ਦੀ ਖੁਦਵਾਈ ਹੋ ਰਹੀ ਸੀ, ਤਾਲ ਪੱਕਾ ਕੀਤਾ ਜਾ ਰਿਹਾ ਸੀ, ਉਸੇ ਹੀ ਸਮੇਂ ਵਿਸ਼ਨੂੰ ਭਗਵਾਨ ਇਹ ਸੋਚਦੇ ਨੇ ਕਿ ਮੈਂ ਇਸ ਸਥਾਨ ਤੇ ਜਾਵਾਂ। ਉਹ ਹੋਰ ਦੇਵਤਿਆਂ ਦੇ ਨਾਲ ਫਿਰ ਅਸਥਾਨ ਤੇ ਆ ਜਾਂਦੇ ਨੇ ਔਰ ਮਨੁੱਖੀ ਰੂਪ ਲੈ ਕੇ ਆ ਜਾਂਦੇ ਨੇ। ਫਿਰ ਉਹ ਸੇਵਾ ਕਰਨ ਲੱਗ ਜਾਂਦੇ ਨੇ। ਤਾਂ ਜਿਹੜੀ ਸੰਗਤ ਸੀਗੀ ਉਹ ਇਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਇਹ ਬੜੇ ਸੋਹਣੇ ਲੋਕ ਨੇ, ਪਹਿਲਾਂ ਤਾਂ ਕਦੇ ਦੇਖੇ ਨਹੀਂ ਇਹ, ਇਹ ਕੌਣ ਨੇ? ਉਹ ਜਾ ਕੇ ਫਿਰ ਗੁਰੂ ਅਰਜਨ ਸਾਹਿਬ ਨੂੰ ਦੱਸਦੇ ਨੇ ਕਿ ਬਹੁਤ ਸੋਹਣੇ ਮਨੁੱਖ ਨੇ, ਪਹਿਲਾਂ ਉਹ ਦੇਖੇ ਨਹੀਂ ਹੈਗੇ ਅਸੀਂ, ਉਹ ਸੇਵਾ ਕਰਨ ਆਏ ਹੋਏ ਨੇ। ਉਹਨਾਂ ਚੋਂ ਇੱਕ ਇਹੋ ਜਿਹਾ ਹੈ ਜਿਹਨੇ ਬੱਠਲ ਚੱਕਿਆ ਹੋਇਆ ਹੈ, ਪਰ ਬੱਠਲ ਉਹਦੇ ਸਿਰ ਤੋਂ ਇੱਕ ਗਿੱਠ ਉੱਚਾ ਹੈ।
ਹੁਣ ਇਹ ਕਿਤਾਬ 'ਚ ਇਹ ਲਿਖਿਆ ਗਿਆ ਹੈ ਕਿ ਗੁਰੂ ਸਾਹਿਬ ਫਿਰ ਸਮਝ ਜਾਂਦੇ ਨੇ ਕਿ ਇੱਥੇ ਤਾਂ ਖੁਦ ਪਰਮਾਤਮਾ ਸੇਵਾ ਕਰਨ ਆਇਆ ਹੋਇਆ ਹੈ। ਗੁਰੂ ਅਰਜਨ ਸਾਹਿਬ ਜਦੋਂ ਜਾਂਦੇ ਨੇ ਤਾਂ ਉਹ ਮਨੁੱਖ ਫਿਰ ਦੇਵਤੇ ਦਾ ਰੂਪ ਧਾਰਨ ਕਰ ਲੈਂਦਾ ਹੈ, ਉਹ ਵਿਸ਼ਨੂੰ ਜੀ ਦਾ ਰੂਪ ਧਾਰਨ ਕਰ ਲੈਂਦਾ ਹੈ। ਅਨੇਕਾਂ ਹੀ ਫਿਰ ਉਹਨਾਂ ਦੇ ਬਾਹਾਂ ਪ੍ਰਗਟ ਹੋ ਜਾਂਦੀਆਂ ਨੇ ਤੇ ਉਹ ਗੁਰੂ ਅਰਜਨ ਸਾਹਿਬ ਨੂੰ ਗਲ ਨਾਲ ਲਾ ਲੈਂਦੇ ਨੇ। ਤੇ ਵਿਸ਼ਨੂੰ ਜੀ ਫਿਰ ਇੱਥੇ ਕਹਿੰਦੇ ਨੇ ਕਿ ਤੁਸੀਂ ਸਾਡੇ ਨਾਮ ਦਾ ਮੰਦਰ ਬਣਾਓ ਇਸ ਜਗ੍ਹਾ ਤੇ, ਉਹਦਾ ਨਾਮ ਰੱਖੋ ਹਰਿਮੰਦਰ। ਫਿਰ ਅੱਗੇ ਜਾ ਕੇ ਤੁਹਾਡਾ ਪੁੱਤਰ ਜੋ ਸਾਡਾ ਹੀ ਰੂਪ ਹੋਏਗਾ, ਫਿਰ ਉਹ ਇੱਥੇ ਇੱਕ ਤਖਤ ਸਿਰਜੇਗਾ। ਇੱਥੋਂ ਹੀ ਫਿਰ ਉਹ ਗੱਲ ਕਹੀ ਗਈ ਕਿ ਇਸ ਤੋਂ ਬਾਅਦ ਹੀ ਗੁਰੂ ਅਰਜਨ ਸਾਹਿਬ ਨੇ ਇੱਕ ਸ਼ਬਦ ਰਚਿਆ ਕਿ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਹੁਣ ਇਹ ਜੋ ਲੋਕ ਸੀਗੇ ਇਹੋ ਜਿਹੀਆਂ ਕਿਤਾਬਾਂ ਲਿਖਣ ਵਾਲੇ, ਇਹੋ ਜਿਹੀਆਂ ਗਲਤ ਕਹਾਣੀਆਂ ਲਿਖਣ ਵਾਲੇ, ਇਹ ਬਹੁਤ ਚਲਾਕ ਲੋਕ ਸੀਗੇ, ਇਹ ਬਹੁਤ ਬੇਈਮਾਨ ਲੋਕ ਸੀਗੇ। ਪਹਿਲਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ, ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਸੀ ਇਹਨਾਂ ਲੋਕਾਂ ਨੂੰ। ਫਿਰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਚੋਂ ਬਾਣੀ ਦੇਖੀ, ਉਹ ਪੰਕਤੀਆਂ ਜਿਨ੍ਹਾਂ ਦਾ ਇਸਤੇਮਾਲ ਇੱਕ ਝੂਠੀ ਕਹਾਣੀ ਘੜਨ ਲਈ ਇਹ ਕਰ ਸਕਣ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ ਜੀਓ। ਕਿ ਇਸ ਗੁਰੂ ਅਰਜਨ ਸਾਹਿਬ ਦੀ ਰਚੀ ਹੋਈ ਬਾਣੀ ਦੇ ਇਰਦ ਗਿਰਦ ਅਸੀਂ ਕਿਹੜੀ ਝੂਠੀ ਕਹਾਣੀ ਘੜ ਸਕਦੇ ਹਾਂ? ਫਿਰ ਇਹ ਝੂਠੀ ਕਹਾਣੀ ਘੜੀ ਗਈ। ਇਹ ਕਿਤਾਬ ਤੇ ਸਵਾਲ ਕਿਉਂ ਖੜੇ ਹੁੰਦੇ ਨੇ? ਸਿਰਫ ਇਹੀ ਇੱਕ ਗੱਲ ਨਹੀਂ ਹੈ ਜੋ ਗਲਤ ਲਿਖੀ ਗਈ ਹੈ ਇਸ ਕਿਤਾਬ 'ਚ। ਅਨੇਕਾਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਨੇ ਜੋ ਸਿੱਖੀ ਸਿਧਾਂਤਾਂ ਦੇ ਉਲਟ ਲਿਖੀਆਂ ਗਈਆਂ ਨੇ ਇਸ ਕਿਤਾਬ 'ਚ। ਗੁਰੂ ਸਾਹਿਬਾਨਾਂ ਨੂੰ ਅਵਤਾਰ ਦੱਸਿਆ ਗਿਆ ਹੈ, ਅਨੇਕਾਂ ਹੀ ਚਮਤਕਾਰ ਦੱਸੇ ਗਏ ਨੇ, ਅਨੇਕਾਂ ਹੀ ਵਹਿਮਾਂ ਭਰਮਾਂ ਦੀਆਂ ਸਾਖੀਆਂ ਇਸ ਕਿਤਾਬ 'ਚ ਲਿਖੀਆਂ ਗਈਆਂ ਨੇ। ਇਹ ਕਿਤਾਬ ਲਿਖੀ ਕਿਹੜੇ ਸਮਿਆਂ 'ਚ ਗਈ ਆ, ਉੱਥੋਂ ਵੀ ਪਤਾ ਆਪਾਂ ਨੂੰ ਚੱਲਦਾ ਹੈ। ਗੁਰੂ ਸਾਹਿਬਾਨਾਂ ਦੇ ਸਮਿਆਂ 'ਚ ਇਹ ਕਿਤਾਬ ਲਿਖੀ ਨਹੀਂ ਗਈ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ 'ਚ ਇਹ ਕਿਤਾਬ ਦਾ ਲਿਖਾਰੀ ਮੌਜੂਦ ਸੀ, ਪਰ ਇਹਦੀ ਹਿੰਮਤ ਨਹੀਂ ਹੋਈ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਡਰ ਹੀ ਇੰਨਾ ਸੀ ਇਹੋ ਜਿਹੇ ਪਾਪੀਆਂ ਨੂੰ ਕਿ ਇਹ ਕੁਛ ਗਲਤ ਲਿਖ ਨਹੀਂ ਸਕਦੇ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਦਸ ਸਾਲ ਬਾਅਦ ਇਹ ਕਿਤਾਬ ਲਿਖੀ ਗਈ। ਕਿਹੋ ਜਿਹਾ ਸਮਾਂ ਸੀਗਾ ਉਹ, ਸਿੱਖਾਂ ਲਈ ਕਿੰਨਾ ਔਖਾ ਸਮਾਂ ਸੀਗਾ, ਤੁਸੀਂ ਖੁਦ ਸੋਚ ਸਕਦੇ ਹੋ। ਉਹਨਾਂ ਸਮਿਆਂ 'ਚ ਸਿੱਖਾਂ ਦੇ ਜਿਹੜੇ ਜਰਨੈਲ ਸੀ ਉਹ ਆਪਣੀ ਕੌਮ ਨੂੰ ਬਚਾਉਣ 'ਚ ਲੱਗੇ ਹੋਏ ਸੀ, ਤਾਂ ਉਦੋਂ ਇਹ ਬੇਈਮਾਨ ਲੋਕਾਂ ਨੇ ਇਹੋ ਜਿਹੀਆਂ ਝੂਠੀਆਂ ਕਿਤਾਬਾਂ ਰਚੀਆਂ ਤਾਂ ਕਿ ਅੱਗੇ ਜਾ ਕੇ ਸਿੱਖ ਕੌਮ ਨੂੰ, ਖਾਲਸਾ ਪੰਥ ਨੂੰ ਕਮਜ਼ੋਰ ਕੀਤਾ ਜਾ ਸਕੇ। ਜਦੋਂ ਸੂਝਵਾਨ ਸਿੱਖਾਂ ਨੂੰ ਇਹ ਪਤਾ ਚੱਲਿਆ ਕਿ ਇਹ ਕਿਤਾਬ ਪਿੱਛੇ ਕੀ ਬੇਈਮਾਨੀ ਲੁਕੀ ਹੋਈ ਹੈ, ਤਾਂ ਇਸ ਕਿਤਾਬ ਨੂੰ ਐਸ ਜੀ ਪੀ ਸੀ ਨੇ ਬੈਨ ਕਰ ਦਿੱਤਾ। ਹੁਣ ਜਿਹੜੀ ਕਿਤਾਬ ਧਰਮ ਚੋਂ ਹੀ ਖਾਰਜ ਕਰ ਦਿੱਤੀ ਗਈ ਆ, ਉਹਦਾ ਬਹੁਤ ਵੱਡਾ ਕਾਰਨ ਹੋਣਾ। ਤਾਂ ਹੁਣ ਇੱਥੇ ਮੇਰੀ ਬੇਨਤੀ ਹਿੰਦੂ ਭੈਣ ਭਰਾਵਾਂ ਨੂੰ ਆ, ਹੁਣ ਆਪਣੇ ਧਰਮ ਨਾਲ ਸਭ ਨੂੰ ਪਿਆਰ ਹੁੰਦਾ ਹੈ, ਆਪਣੇ ਧਰਮ ਨਾਲ ਜੁੜੇ ਰਹਿਬਰਾਂ ਇਸ਼ਟਾਂ ਨਾਲ ਸਭ ਨੂੰ ਪਿਆਰ ਹੁੰਦਾ ਹੈ, ਉਹਨਾਂ ਨਾਲ ਜੁੜੇ ਧਾਰਮਿਕ ਅਸਥਾਨਾਂ ਨਾਲ ਸਭ ਨੂੰ ਪਿਆਰ ਹੁੰਦਾ ਹੈ। ਅਸੀਂ ਇਹ ਗੱਲ ਸਮਝ ਸਕਦੇ ਹਾਂ ਕਿ ਹਿੰਦੂ ਭੈਣ ਭਰਾ ਵੀ ਜਦੋਂ ਇਹ ਗੱਲ ਸੁਣਦੇ ਹੋਣਗੇ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੀ ਇਹ ਗੱਲ ਸੁਣਦੇ ਹੋਣਗੇ, ਤਾਂ ਇੱਕ ਅੱਧਾ ਪਰਸੈਂਟ ਜਾਂ ਕੁਝ ਪੁਆਇੰਟ ਪਰਸੈਂਟ ਤਾਂ ਉਹਨਾਂ ਦੇ ਦਿਮਾਗ ਤੇ ਇਸ ਚੀਜ਼ ਦਾ ਅਸਰ ਹੁੰਦਾ ਹੋਊਗਾ। ਕਿਉਂਕਿ ਜਦੋਂ ਆਪਾਂ ਨੂੰ ਕੋਈ ਇਹ ਕਹੇ ਕਿਸੇ ਦਲੀਲ ਨਾਲ ਕਿ ਇਹ ਜਗ੍ਹਾ ਸਾਡੀ ਹੈ ਜੀ, ਸਿੱਖਾਂ ਨੇ ਕਬਜ਼ਾ ਕੀਤਾ ਹੋਇਆ ਹੈ, ਇਹਦਾ ਨਾਮ ਵੀ ਦੇਖੋ ਹਰੀ ਮੰਦਰ ਹੈ ਜੀ, ਇਹ ਇਤਿਹਾਸ 'ਚ ਵੀ ਇਹ ਲਿਖਿਆ ਹੋਇਆ ਹੈ, ਤਾਂ ਕਿਤੇ ਨਾ ਕਿਤੇ ਦਿਮਾਗ ਤੇ ਥੋੜ੍ਹਾ ਮੋਟਾ ਅਸਰ ਹੁੰਦਾ ਹੈ। ਤਾਂ ਮੇਰੀ ਇਹ ਬੇਨਤੀ ਆ ਹਿੰਦੂ ਭੈਣ ਭਰਾਵਾਂ ਨੂੰ, ਜੋ ਅੱਗੇ ਅਸੀਂ ਕਹਿਣ ਜਾ ਰਹੇ ਹਾਂ ਉਹਨੂੰ ਬਹੁਤ ਧਿਆਨ ਨਾਲ ਸੁਣਿਓ। ਹਰ ਇੱਕ ਕੌਮ ਦੇ, ਹਰ ਇੱਕ ਧਰਮ ਦੇ ਇਤਿਹਾਸ 'ਚ ਕੋਈ ਨਾ ਕੋਈ ਮਿਲਾਵਟ ਜ਼ਰੂਰ ਕੀਤੀ ਗਈ ਹੈ। ਹੁਣ ਜੇ ਇੱਥੇ ਆਪਾਂ ਸਨਾਤਨ ਧਰਮ ਦੀ, ਹਿੰਦੂ ਧਰਮ ਦੀ ਉਦਾਹਰਣ ਲਈਏ ਤਾਂ ਹਿੰਦੂ ਧਰਮ 'ਚ ਦੋ ਗ੍ਰੰਥ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ। ਇੱਕ ਹੈ ਰਾਮਾਇਣ, ਇੱਕ ਹੈ ਪਵਿੱਤਰ ਗੀਤਾ। ਦੋ ਰਮਾਇਣਾਂ ਨੇ ਜਿਨ੍ਹਾਂ ਨੂੰ ਮਾਨਤਾ ਮਿਲੀ ਹੋਈ ਹੈ ਜਾਂ ਕਹਿ ਲਓ ਜੋ ਸਭ ਤੋਂ ਜ਼ਿਆਦਾ ਅਥੈਂਟਿਕ ਮੰਨੀਆਂ ਜਾਂਦੀਆਂ ਨੇ, ਸ਼੍ਰੀ ਵਾਲਮੀਕ ਜੀ ਦੀ ਰਮਾਇਣ ਤੇ ਤੁਲਸੀਦਾਸ ਜੀ ਦੀ ਰਮਾਇਣ। ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਦੋ ਰਮਾਇਣਾਂ ਤੋਂ ਇਲਾਵਾ ਤਿੰਨ ਸੌ ਤੋਂ ਵੱਧ ਹੋਰ ਰਮਾਇਣਾਂ ਨੇ ਜਿਹਦੇ 'ਚ ਇਹੋ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਨੇ ਤੁਹਾਨੂੰ ਯਕੀਨ ਵੀ ਨਹੀਂ ਹੋਏਗਾ। ਤਿੱਬਤ ਵੱਲ ਚੱਲ ਜਾਓ ਤੁਸੀਂ, ਤੁਹਾਨੂੰ ਬੁੱਧਿਸਟ ਰਮਾਇਣ ਮਿਲੂਗੀ। ਕੇਰਲ ਵੱਲ ਚੱਲ ਜਾਓ, ਤੁਹਾਨੂੰ ਅੱਡ ਰਮਾਇਣ ਮਿਲੂਗੀ, ਤੁਹਾਨੂੰ ਤਾਮਿਲ ਰਮਾਇਣ ਮਿਲੂਗੀ, ਤੁਹਾਨੂੰ ਜੈਨ ਰਮਾਇਣ ਮਿਲੂਗੀ, ਕੰਬੋਡੀਆ ਰਮਾਇਣ ਮਿਲੂਗੀ, ਅਦਭੁਤ ਰਮਾਇਣ ਮਿਲੂਗੀ, ਵਾਪਲਾ ਰਮਾਇਣ ਮਿਲੂਗੀ। ਕਿੰਨੇ ਹੀ ਨਾਮ ਨੇ, ਕਿੰਨੀਆਂ ਹੀ ਰਮਾਇਣਾਂ ਨੇ ਜਿਹਦੇ 'ਚ ਇਹੋ ਜਿਹੀਆਂ ਅੱਡ ਅੱਡ ਗੱਲਾਂ ਲਿਖੀਆਂ ਗਈਆਂ ਨੇ ਜੋ ਤੁਹਾਨੂੰ ਯਕੀਨ ਹੀ ਨਹੀਂ ਆਊਗਾ। ਹੁਣ ਕਈ ਰਮਾਇਣਾਂ ਇੱਦਾਂ ਦੀਆਂ ਨੇ ਜਿਨ੍ਹਾਂ 'ਚ ਇਹ ਲਿਖਿਆ ਗਿਆ ਹੈ ਕਿ ਜੋ ਮਾਤਾ ਸੀਤਾ ਸੀਗੇ ਉਹ ਰਾਵਣ ਦੀ ਹੀ ਬੇਟੀ ਸੀ। ਇੱਕ ਰਮਾਇਣ 'ਚ ਇਹ ਲਿਖਿਆ ਹੋਇਆ ਹੈ ਕਿ ਰਾਵਣ ਦਾ ਵਧ ਸ਼੍ਰੀ ਰਾਮਚੰਦਰ ਜੀ ਨੇ ਨਹੀਂ, ਸੀਤਾ ਮਾਤਾ ਨੇ ਕੀਤਾ ਸੀ। ਇੱਕ ਰਮਾਇਣ 'ਚ ਇਹ ਲਿਖਿਆ ਹੋਇਆ ਹੈ ਕਿ ਜੋ ਅਗਨੀ ਪ੍ਰੀਖਿਆ ਹੋਈ ਸੀ ਉਹ ਲਕਸ਼ਮਣ ਜੀ ਦੀ ਹੋਈ ਸੀ, ਸੀਤਾ ਮਾਤਾ ਦੀ ਨਹੀਂ ਹੋਈ। ਇੱਕ ਰਮਾਇਣ ਆ ਵਾਪਲਾ ਰਮਾਇਣ, ਉਹਦੇ 'ਚ ਇਹੋ ਜਿਹੀ ਗੱਲ ਲਿਖੀ ਹੋਈ ਆ ਜੋ ਸ਼੍ਰੀ ਰਾਮਚੰਦਰ ਜੀ 'ਚ ਆਸਥਾ ਰੱਖਣ ਵਾਲਾ ਕੋਈ ਵੀ ਭਗਤ ਹੈਰਾਨ ਹੋ ਸਕਦਾ ਹੈ। ਉਹਦੇ 'ਚ ਇਹ ਲਿਖਿਆ ਗਿਆ ਹੈ ਕਿ ਜਿੰਨੇ ਵੀ ਇਹ ਰਮਾਇਣ ਦੇ ਸਾਰੇ ਕਰੈਕਟਰ ਸੀ ਉਹ ਮੁਸਲਮਾਨ ਸੀ। ਇੱਕ ਰਮਾਇਣ 'ਚ ਇੱਦਾਂ ਵੀ ਲਿਖਿਆ ਗਿਆ ਹੈ ਕਿ ਰਾਵਣ ਜਦੋਂ ਮਾਤਾ ਸੀਤਾ ਦਾ ਅਪਹਰਨ ਕਰਕੇ ਲੈ ਕੇ ਗਿਆ ਸੀ ਤਾਂ ਉੱਥੇ ਜਾ ਕੇ ਉਹਨੇ ਕਿਹਾ ਸੀ ਕਿ ਤੁਸੀਂ ਵਾਪਸ ਚਲੇ ਜਾਓ ਸ਼੍ਰੀ ਰਾਮਚੰਦਰ ਜੀ ਕੋਲ, ਤੇ ਮਾਤਾ ਸੀਤਾ ਨੇ ਮਨਾ ਕਰਤਾ ਸੀ ਕਿ ਮੈਂ ਨਹੀਂ ਜਾਣਾ। ਉਹਦੇ 'ਚ ਲਿਖਿਆ ਹੋਇਆ ਕਿ ਉਹ ਚਾਹੁੰਦੇ ਸੀ ਕਿ ਰਾਵਣ ਤੇ ਸ਼੍ਰੀ ਰਾਮਚੰਦਰ ਜੀ 'ਚ ਮੈਂ ਸਮਝੌਤਾ ਕਰਾਵਾਂ। ਇੱਕ ਰਮਾਇਣ 'ਚ ਇਹ ਵੀ ਲਿਖਿਆ ਹੋਇਆ ਹੈ ਕਿ ਜੋ ਰਾਮਚੰਦਰ ਜੀ ਦੇ ਪਿਤਾ ਦਸ਼ਰਥ ਸੀਗੇ, ਉਹ ਅਯੋਧਿਆ ਦੇ ਰਾਜਾ ਨਹੀਂ ਸੀਗੇ, ਉਹ ਵਾਰਾਣਸੀ ਦੇ ਰਾਜਾ ਸੀਗੇ। ਕਿ ਸ਼੍ਰੀ ਰਾਮਚੰਦਰ ਜੀ ਦਾ ਜਨਮ ਵੀ ਅਯੋਧਿਆ 'ਚ ਨਹੀਂ, ਵਾਰਾਣਸੀ 'ਚ ਹੋਇਆ ਸੀ, ਇਹ ਲਿਖਿਆ ਹੋਇਆ ਹੈ। ਹੁਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਅਯੋਧਿਆ ਪ੍ਰਤੀ ਕਿੰਨਾ ਲਗਾਵ ਹੈ ਹਿੰਦੂ ਭੈਣ ਭਰਾਵਾਂ ਦਾ। ਕੀ ਤੁਸੀਂ ਇਹ ਲਿਖੀਆਂ ਹੋਈਆਂ ਗੱਲਾਂ ਬਰਦਾਸ਼ਤ ਕਰ ਸਕਦੇ ਹੋ ਜਾਂ ਯਕੀਨ ਕਰ ਸਕਦੇ ਹੋ ਇਹ ਗੱਲਾਂ ਤੇ? ਤੇ ਇਹ ਕਿਤਾਬ ਜਿਸ 'ਚ ਇਹ ਨਿਰੇ ਝੂਠ ਪਤਾਨ ਲਿਖੇ ਗਏ ਨੇ, ਇਹਨੂੰ ਸਿੱਖ ਸੰਸਥਾਵਾਂ ਨੇ, ਸਿੱਖ ਵਿਦਵਾਨਾਂ ਨੇ ਤੇ ਐਸ ਜੀ ਪੀ ਸੀ ਨੇ ਇਹਦੇ ਝੂਠ ਦੇਖਦੇ ਹੋਏ ਹੀ ਇਸ ਕਿਤਾਬ ਨੂੰ ਬੈਨ ਕੀਤਾ ਹੋਇਆ ਹੈ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਬਹੁਤ ਸਾਰੀਆਂ ਰਮਾਇਣਾਂ ਨੂੰ ਰੱਦ ਕੀਤਾ ਹੋਇਆ ਹੈ ਹਿੰਦੂ ਵਿਦਵਾਨਾਂ ਨੇ ਤੇ ਮਾਨਤਾ ਦਿੱਤੀ ਹੋਈ ਹੈ ਸਿਰਫ ਵਾਲਮੀਕੀ ਜੀ ਤੇ ਤੁਲਸੀਦਾਸ ਜੀ ਦੀ ਰਮਾਇਣ ਨੂੰ, ਕਿਉਂਕਿ ਇਹੋ ਜਿਹੇ ਸ਼ਰਾਰਤੀ ਲੋਕ ਹੋਰ ਪਤਾ ਨਹੀਂ ਕਿੰਨੇ ਕੁ ਆਉਣਗੇ ਜੋ ਸਿੱਖ ਧਰਮ ਤੇ ਹਿੰਦੂ ਧਰਮ 'ਚ ਪਾੜ ਪਾਉਣ ਦੀ ਕੋਸ਼ਿਸ਼ ਕਰਨਗੇ। ਪਰ ਇਹ ਆਪਣੀ ਜ਼ਿੰਮੇਵਾਰੀ ਆ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਰਿਸ਼ਤਾ ਇਦੋਂ ਵੀ ਜ਼ਿਆਦਾ ਮਜ਼ਬੂਤ ਹੋਵੇ। ਸਦੀਆਂ ਹੋ ਗਈਆਂ ਆਪਾਂ ਨੂੰ, ਆਪਾਂ ਇੱਥੇ ਹੀ ਰਹਿ ਰਹੇ ਹਾਂ, ਇੱਕੋ ਧਰਤੀ ਦੇ ਆਪਾਂ ਜਾਏ ਹਾਂ, ਇੱਕੋ ਧਰਤੀ ਤੇ ਆਪਾਂ ਰਹਿਣਾ ਹੈ। ਪੰਜਾਬ ਨੂੰ ਆਪਾਂ ਖੁਸ਼ਹਾਲ ਕਰਨਾ ਹੈ, ਪੰਜਾਬ ਨੂੰ ਆਪਾਂ ਕਿਸੇ ਵੀ ਇਹੋ ਜਿਹੇ ਮੋੜ ਤੇ ਲਿਆ ਕੇ ਖੜ੍ਹਾ ਨਹੀਂ ਕਰਨਾ ਹੈਗਾ। ਕੋਈ ਵੀ ਭਾਵਨਾਵਾਂ 'ਚ ਆ ਕੇ ਇਹਨਾਂ ਸ਼ਰਾਰਤੀ ਲੋਕਾਂ ਦੇ ਪਿੱਛੇ ਲੱਗ ਕੇ, ਇਹ ਸ਼ਰਾਰਤੀ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ, ਇਹ ਕਿਸੇ ਵੀ ਧਰਮ ਦੇ ਹੋ ਸਕਦੇ ਨੇ। ਹੁਣ ਇਹ Gurbilas ਪਾਤਸ਼ਾਹੀ ਛੇਵੀਂ ਜੋ ਕਿਤਾਬ ਹੈ, ਝੂਠਾਂ ਦੀ ਜੋ ਪੰਡ ਹੈ, ਇਹਦੇ ਬਾਰੇ ਸੁਣ ਕੇ ਬਹੁਤ ਵੀਰਾਂ ਭੈਣਾਂ ਨੂੰ ਗੁੱਸਾ ਆ ਰਿਹਾ ਹੋਏਗਾ ਕਿ ਇਹੋ ਜਿਹੇ ਲੋਕਾਂ ਨੇ ਕਿੰਨਾ ਖਿਲਵਾੜ ਕੀਤਾ ਹੈ ਸਿੱਖ ਇਤਿਹਾਸ ਨਾਲ। ਪਰ ਸਾਨੂੰ ਆਪਣੀਆਂ ਗਲਤੀਆਂ ਵੱਲ ਵੀ ਦੇਖਣਾ ਪੈਣਾ ਹੈ ਕਿ ਅਸੀਂ ਕੀ ਕੀਤਾ ਹੈ ਤੇ ਹੁਣ ਵੀ ਕਰ ਰਹੇ ਹਾਂ। ਹਰਿਮੰਦਰ ਸ਼ਬਦ ਤਾਂ ਚਲੋ ਸਾਡੇ ਗੁਰੂ ਸਾਹਿਬਾਨਾਂ ਦਾ ਬਾਣੀ 'ਚ ਵਰਤਿਆ ਹੋਇਆ ਸ਼ਬਦ ਹੈ, ਇੱਕ ਪਵਿੱਤਰ ਸ਼ਬਦ ਹੈ, ਪਰ ਅਸੀਂ ਆਪਣੇ ਦਰਬਾਰ ਸਾਹਿਬ ਨੂੰ ਅੰਗਰੇਜ਼ਾਂ ਦਾ ਦਿੱਤਾ ਹੋਇਆ ਜੋ ਨਾਮ ਹੈ golden temple ਕਹੀ ਜਾਂਦੇ ਹਾਂ, ਇਹ ਕਿੰਨਾ ਕੁ ਸਹੀ ਆ? ਹੁਣ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਸ਼ਰਧਾ ਦੇ ਮੁਤਾਬਿਕ ਇਸ ਪਵਿੱਤਰ ਸਥਾਨ ਤੇ ਸੋਨੇ ਦੀ ਸੇਵਾ ਕਰਵਾ ਦਿੱਤੀ ਤੇ ਅੰਗਰੇਜ਼ ਆਏ। ਅੰਗਰੇਜ਼ਾਂ ਨੇ ਸਿਰਫ ਉਹ ਸੋਨਾ ਦੇਖ ਕੇ ਹੀ ਇਹਨੂੰ golden temple ਆਖਣਾ ਸ਼ੁਰੂ ਕਰ ਦਿੱਤਾ ਤੇ ਅਸੀਂ ਵੀ ਸਾਰੇ ਇਹਨਾਂ ਦੇ ਮਗਰ ਲੱਗ ਕੇ golden temple ਹੀ ਪ੍ਰਚਾਰਨਾ ਸ਼ੁਰੂ ਕਰ ਦਿੱਤਾ। ਬਾਹਰੋਂ ਕੋਈ ਵੀ ਆਉਂਦਾ ਹੈ, ਬਾਹਰਲੇ ਸੂਬੇ ਚੋਂ ਕੋਈ ਆਉਂਦਾ ਹੈ ਜਾਂ ਬਾਹਰਲੇ ਮੁਲਕ ਚੋਂ ਕੋਈ ਆਉਂਦਾ ਹੈ, ਉਹ ਆ ਕੇ ਸਾਨੂੰ ਪੁੱਛਦੇ ਨੇ ਕਿ golden temple ਜਾਣਾ ਹੈ ਜੀ। ਅਸੀਂ ਕਹਿੰਦੇ ਹਾਂ, ਹਾਂ ਆਹੀ ਆ golden temple. ਅਸੀਂ ਕਿਉਂ ਨਹੀਂ ਦੱਸ ਸਕੇ ਇਸ ਦੁਨੀਆ ਨੂੰ ਕਿ ਸਾਡੇ ਧਾਰਮਿਕ ਅਸਥਾਨਾਂ ਨੂੰ ਗੁਰਦੁਆਰਾ ਸਾਹਿਬ ਕਹਿੰਦੇ ਨੇ, ਗੁਰੂ ਘਰ ਕਹਿੰਦੇ ਨੇ। ਬਾਹਰਲੇ ਮੁਲਕਾਂ 'ਚ ਵੀ ਕਈ ਗੁਰੂ ਘਰ ਇਹੋ ਜਿਹੇ ਨੇ ਜਿੱਥੇ sikh temple ਲਿਖ ਦਿੱਤਾ ਜਾਂਦਾ। ਗੂਗਲ ਤੇ ਸਰਚ ਮਾਰ ਕੇ ਦੇਖ ਲਓ ਤੁਸੀਂ, sikh temple ਅੱਗੇ ਕਿਸੇ ਮੁਲਕ ਦਾ ਨਾਮ ਲਿਖ ਦਿਓ। ਟੈਂਪਲ ਸ਼ਬਦ ਨਾਲ ਸਾਡਾ ਕੋਈ ਵੀ ਵੈਰ ਵਿਰੋਧ ਨਹੀਂ ਹੈ, ਪਰ ਗੁਰੂ ਘਰ ਨੇ ਤਾਂ ਇਹਨਾਂ ਨੂੰ ਗੁਰੂ ਘਰ ਕਹੋ। ਦੁਨੀਆ ਨੂੰ ਅਸੀਂ ਕਿਉਂ ਨਹੀਂ ਇਹ ਚੀਜ਼ ਦੱਸ ਸਕੇ ਕਿ ਸਾਡੇ ਧਾਰਮਿਕ ਸਥਾਨਾਂ ਨੂੰ gurdwara ਕਹਿੰਦੇ ਨੇ, ਗੁਰੂ ਘਰ ਕਹਿੰਦੇ ਨੇ? ਕਦੇ ਕਿਸੇ ਕ੍ਰਿਸਚਨ ਨੂੰ ਇਹ ਕਹਿੰਦੇ ਸੁਣਿਆ ਹੈ ਚਰਚ ਲਈ ਕਿ ਇਹ ਕ੍ਰਿਸਚਨ ਟੈਂਪਲ ਹੈ? ਕਦੇ ਕਿਸੇ ਮੁਸਲਮਾਨ ਨੇ ਆਖਿਆ ਹੋਵੇ ਮਸਜਿਦ ਲਈ ਜਾਂ ਮਸੀਤ ਲਈ ਕਿ ਇਹ ਮੁਸਲਿਮ ਟੈਂਪਲ ਹੈ? ਪੂਰੀ ਦੁਨੀਆ ਨੂੰ ਦੱਸਣ ਦੀ ਲੋੜ ਆ ਕਿ ਸਾਡੇ ਧਾਰਮਿਕ ਅਸਥਾਨਾਂ ਨੂੰ gurdwara ਕਿਹਾ ਜਾਂਦਾ ਹੈ, ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਇਹ ਮੇਰੀ ਹੱਥ ਜੋੜ ਕੇ ਬੇਨਤੀ ਆ। ਮੇਰਾ ਮਕਸਦ ਕਿਸੇ ਨੂੰ ਵੀ ਨੀਵਾਂ ਦਿਖਾਉਣਾ ਜਾਂ ਕਿਸੇ ਦਾ ਵੀ ਦਿਲ ਦੁਖਾਉਣਾ ਨਹੀਂ ਹੈ, ਪਰ ਇਤਿਹਾਸ 'ਚ ਜੋ ਗਲਤੀਆਂ ਹੋਈਆਂ ਨੇ ਅਸੀਂ ਉਹਨਾਂ ਨੂੰ ਤਾਂ ਗਲਤ ਕਹਿ ਰਹੇ ਹਾਂ, ਪਰ ਸਾਨੂੰ ਆਪਣੀਆਂ ਗਲਤੀਆਂ ਵੱਲ ਵੀ ਦੇਖਣਾ ਪਏਗਾ, ਨਹੀਂ ਤਾਂ ਸਾਡੀਆਂ ਅਗਲੀਆਂ ਨਸਲਾਂ ਹੋ ਸਕਦਾ ਇਹ ਗਲਤੀਆਂ ਲਈ ਸਾਨੂੰ ਮਾਫ ਨਾ ਕਰਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ 'ਚ ਕੋਈ ਵੀ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਇਤਿਹਾਸ ਦੱਸਦੇ ਹਾਂ, ਕੋਈ ਵੀ ਗਲਤੀ ਹੋ ਗਈ ਹੋਵੇ ਜਾਂ ਪਵਿੱਤਰ ਬਾਣੀ ਦਾ ਉਚਾਰਨ ਕਰਦੇ ਹਾਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਪਰਮਪਿਤਾ ਪਰਮਾਤਮਾ ਤੋਂ ਤੇ ਪੂਰੀ ਸੰਗਤ ਤੋਂ ਉਹਦੀ ਮਾਫੀ ਮੰਗਦੇ ਹਾਂ। ਇਹ ਵੀਡੀਓ ਜਿਵੇਂ ਅਸੀਂ ਸ਼ੁਰੂ 'ਚ ਹੀ ਕਿਹਾ ਕਿ ਕਿਸੇ ਨੂੰ ਵੀ ਭੜਕਾਉਣ ਲਈ ਇਹ ਵੀਡੀਓ ਨਹੀਂ ਬਣਾਈ ਗਈ। ਇਸ ਵੀਡੀਓ ਨੂੰ ਕਿਸੇ ਤਰੀਕੇ ਨਾਲ ਵੀ ਕੱਟ ਵੱਢ ਕੇ ਕਿਸੇ ਵੀ ਪੇਜ ਤੇ ਜਾਂ ਕਿਸੇ ਵੀ ਪਲੇਟਫਾਰਮ ਤੇ ਨਾ ਪਾਇਆ ਜਾਵੇ। ਕਿਸੇ ਵੀ ਧਰਮ ਦੇ ਖਿਲਾਫ ਇਹ ਵੀਡੀਓ ਨਹੀਂ ਹੈ, ਕਿਸੇ ਵੀ ਦੇਵੀ ਦੇਵਤੇ ਦੇ ਖਿਲਾਫ ਇਹ ਵੀਡੀਓ ਨਹੀਂ ਹੈ। ਸਾਡਾ ਮਕਸਦ ਹਮੇਸ਼ਾ ਭਾਈਚਾਰਾ ਕਾਇਮ ਕਰਨਾ ਹੀ ਹੈ ਤੇ ਉਹੀ ਰਹੇਗਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਹੈ ਕਿ ਮਾਨਸ ਕੀ ਜਾਤ ਸਭੈ ਏਕ ਪਹਿਚਾਨਵੋ। ਤਾਂ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਫਲਸਫੇ ਤੋਂ ਉਲਟ ਨਹੀਂ ਚੱਲ ਸਕਦੇ। ਪਰ ਫਿਰ ਵੀ ਸਾਡੀ ਕਿਸੇ ਵੀ ਗੱਲ ਨਾਲ ਜੇ ਕਿਸੇ ਵੀ ਹਿੰਦੂ ਭੈਣ ਭਰਾ ਦਾ ਦਿਲ ਦੁਖਿਆ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਸਾਡੀ ਮਨਸ਼ਾ ਕਿਸੇ ਦਾ ਵੀ ਦਿਲ ਦੁਖਾਉਣ ਦੀ ਬਿਲਕੁਲ ਨਹੀਂ ਹੈ। ਸਿੱਖ ਇਤਿਹਾਸ ਨਾਲ ਜੁੜੀਆਂ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਫੇਸਬੁੱਕ ਪੇਜ ਤੇ YouTube channel ਨੂੰ ਤੁਸੀਂ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਸਾਨੂੰ ਤੁਸੀਂ ਇਹ ਦੱਸ ਸਕਦੇ ਹੋ। ਸਿੱਖ ਇਤਿਹਾਸ ਦੀਆਂ ਇਹ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰਨਾ ਅਸੀਂ ਆਪਣੀ ਜ਼ਿੰਮੇਵਾਰੀ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।